ਕਿੱਥੋਂ ਲੋਡ ਹੋਇਆ ਕਿੱਥੇ ਪਹੁੰਚਣਾ ਸੀ ਕੌਣ ਭੇਜਦਾ ਹੈ ਕਿਹਦੇ ਕੋਲ ਜਾਣਾ ਹੈ ਤੋਂ ਸਾਰਾ ਅਸੀਂ ਡੀਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਆਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆ ਕੁਲੂ ਮਿਲ ਗਏ ਆਪਣੇ ਲਈ ਹੁਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਸੋ ਪਹਿਲਾ ਸੀਗਾ ਕਿ ਪੁਲਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁੰਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਆ ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡੋਂ ਆਉਂਦਾ ਉਹਨੂੰ ਫੜ ਲਿਆ ਫੜ ਕੇ ਉਹਨੂੰ ਕਾਨੂੰਨ ਨੂੰ ਹੱਥ ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਏ ਥਾਣੇ ਪਰ ਕਿਉਂਕਿ ਛੋਟੇ ਪੱਧਰ ਤੇ ਬਿਲਕੁਲ ਮونیਸੀਪਲ ਪੱਧਰ ਤੇ ਜਿਹੜੇ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ ਜੀ ਨੂੰ ਫੜਾ ਕੇ ਐਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡਾਂ ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲੋਅ ਕਰਦਾ ਜੀ ਇਹਦੇ ਆਈ ਥਾਣੇ ਉਹ ਜਮਾਨਤ ਹੋ ਜਾਂਦੀ ਇਹ ਚਾਹੇ ਹੋ ਜਾਂਦਾ ਦੰਨ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ ਸੋ ਮੈਂ ਡੀਜੀਪੇ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ ਬਿਲਕੁਲ ਤੁਰੰਤ ਪ੍ਰਭਾਵ ਦੇ ਵੱਡੇ ਪੱਦਰ ਤੇ ਥੱਲੇ ਵਾਲੇ ਮੁਨਸ਼ੀ ਥਾਣੇਦਾਰ ਹੌਂਦਾਰ ਲੈਵਲ ਤੇ ਇਹ ਪੱਕੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰੋਸ ਕਰਕੇ ਕਰੋ ਇਹ ਨਾ ਹੋਵੇ ਆਪਾਂ ਪੰਜ ਥਾਣੇ ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਬਦਲੀਆਂ ਤੁਸੀਂ ਪਿਛਲੇ ਦੋ ਤਿੰਨ ਦਿਨਾਂ 'ਚ ਇਸ ਲੈਵਲ 'ਤੇ ਕੀਤੀਆਂ ਸਰ 10 10000 ਤੋਂ ਉੱਤੇ ਬਦਲੀਆਂ 10000 ਤੋਂ ਉੱਤੇ ਬਦਲੀਆਂ ਹੋ ਗਈਆਂ ਜਿਹੜੀ ਇੱਕ ਪੰਜਾਬ ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੋਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਚ ਦੇ ਬਲਾਜ਼ਮ ਹੈਗੇ ਉਹਨਾਂ ਨੂੰ ਡਿਫਰੈਂਟ ਪਲੇਸਸ ਤੇ ਡਿਊਟੀ ਦਿੱਤੀ ਜਦੋਂ ਸੀਐਮ ਸਾਹਬ ਦੀ ਹਦਾਇਤਾਂ ਮਿਲੀਆਂ ਉਸ ਤੋਂ ਬਾਅਦ ਲਾਸਟ 3 ਡੇਸ ਤੋਂ ਐਕਸਰਸਾਈਜ਼ ਖਾਲੇ অনਗoing ਹੈ ਐਂਡ ਵਾਟ ਰੈਂਕਸ ਫਰਮ ਕਨਸਟੇਬਲ ਅਪਵਰਡਸ ਆਲ ਰੈਂਕਸ ਆਰ ਬੀਨ ਕਵਰਡ ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ ਚ ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ ਨਸ਼ਾ ਵੇਚਣ ਚ ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਆਪ ਦੇ ਤੌਰ ਤੇ ਇਹ ਇਹ ਨਹੀਂ ਚਾਹੂਗਾ ਕਿ ਤੂੰ ਵਾਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ ਗਾਰ ਰਹੇ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਨਾਲ ਦੀ ਨਾਲ ਡਿਸਮਿਸ ਉਹ ਤੋਂ ਪਤਾ ਕਰਨਾ ਕਿ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਤੇ ਜਿਹੜਾ ਵੀ ਕੋਈ ਸਮਗਲਰ ਕੋਈ ਫਰਿਆ ਜਾਂਦਾ ਹੈ ਉਹਦੇ ਕੋਲੋਂ ਬ੍ਰਾਹਮਤ ਹੋ ਜਾਂਦੀ ਹੈ ਡਰੱਗ ਤਾਂ ਪੁਲਿਸ ਕੋਲੇ ਅਧਿਕਾਰ ਨਹੀਂ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਟ ਚ ਲਿਆ ਕੇ ਕੈਬਨਟ ਚ ਨੋਟੀਫਿਕੇਸ਼ਨ ਲਿਆ ਕੇ ਤਾਂ ਦੀ ਜਿਸ ਦਿਨ ਉਹ ਫੜਿਆ ਗਿਆ ਉਹਦੇ ਵੀ ਦਿਨ ਜਿਹ ਦਿਨ ਵੀਕ ਪ੍ਰਾਪਰਟੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਉਹਦੇ ਪ੍ਰਾਪਰਟੀ ਤੇ ਉੱਤੇ ਨੋਟਿਸ ਚੁਕਾਤਾ ਜਾਊਗਾ। ਉੱਥੇ ਬੋਰਡ ਲਾਤਾ ਜਾਊਗਾ ਪਬਲਿਕ ਜਿਸ ਕਿਸਮ ਦੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਕਰਾਏ ਤੇ ਦਿਨ ਦੀ ਗੱਲ ਕਰ ਰਹੇ ਆ ਜਾਂ ਕੋਈ ਮੈਰਿਜ ਪੈਲਸ ਆ ਉਹਦੇ ਤੁਸੀਂ ਇਹ ਨਾ ਕਰੋ ਕਿਉਂਕਿ ਇਹ ਇਹ ਕਾਲੀ ਕਮਾਈ ਹੈ ਕਾਲੀ ਕਮਾਈ ਨਾਲ ਬਣੀ ਹੋਈ ਹੈ ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਬਾਕੀ ਕੇਸ ਚੱਲਦਾ ਰਹੂਗਾ ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚ ਕਾਂ ਦੇ ਘਰੋਂ ਜਾੜੇ ਨੇ ਉਹਦਾ ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਦੀ ਗੱਲ ਹੋਈ ਹੈ ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ 80 ਕੈਸੀ ਹੈ ਯਾਰ ਅੱਜ ਵੀ 80 ਕੈਸੀ ਹੈ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ 80 ਤਾਂ ਕੈਸੀ ਹੈ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ। ਦਾ 10000 ਕਰ ਜੀ ਸਰ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮજબૂત ਕਰਾਂਗੇ ਆਲਰੇਡੀ ਤੁਸੀਂ ਟ੍ਰੈਵਲ ਕਰਦੇ ਹੋਵੋਗੇ ਪੰਜਾਬ ਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਸਕੋੜੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਐਫ ਵਾਲੀਆਂ ਨੇ ਚੀਚੋਂ ਵਾਲੀਆਂ ਜਿਹੜੀਆਂ ਸਕੋਰ ਲੇਟੈਸਟ ਗੱਡੀਆਂ ਉਸ ਕੋਲ ਨੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹ ਜਦੋਂ ਤੁਹਾਡਾ ਕੱਸਟੋਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਤਾਂ ਕੱਸਟੋਕ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲੋਗੇ ਜੀ ਗੁਰੂ ਕੀਤਾ 310 15 ਐਸਐਚਯੂ ਨੂੰ ਅਸੀਂ ਨਵੇਂ ਗੱਡੀਆਂ ਦੇ ਚੁੱਕੇ ਹਾਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 ਸਵਾ 100 ਰਹਿੰਦਾ ਜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ SSF ਦੇ थ्रू ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕਿਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਿੰਦਾ 1 ਫਰਵਰੀ ਨੂੰ ਲਾਂਚ ਕੀਤੀ ਸੀ SSF ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਟੜੇ ਸੀ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜੀ ਜਿਹੜਾ ਕਿ ਪਿਛਲੇ ਸਾਲ 1 ਫਰਵਰੀ ਤੋਂ 30 ਜੂਨ ਤੱਕ 20 ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ ਉਹਦੇ ਨਾਲ ਮੈਂ ਕਨਫਰਮ ਕੀਤਾ ਹੈ ਪਿਛਲੇ ਸਾਲ ਨਾਲ ਕਿ ਹੁਣ ਤੱਕ ਪਿਛਲੇ ਸਾਲ ਨਾਲੋਂ ਘੱਟ ਮੌਤਾਂ ਹੋਈਆਂ ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ ਗਹਿਣੇ ਕੈਸ਼ ਮਿਲਿਆ ਉਹ ਵੀ 25 ਲੱਖ ਤੋਂ ਉੱਪਰ ਹੈ ਕਿ ਜਿਹੜਾ ਕਿ ਉਹਨੂੰ ਵਾਪਸ ਕੀਤਾ ਗਿਆ ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ ਜਾਨ ਬਚਾਉਣ ਦੀ ਵੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਹੈ ਤੇ ਪੁਲਿਸ ਨੂੰ ਜਿਹੜੀ ਥਾਣਿਆਂ ਵਾਲੀ ਪੁਲਿਸ ਹੈ ਉਹਨੂੰ ਵੀ ਥੋੜਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜਾ ਜਿਹਾ ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ बतौर ਮੁੱਖ ਮੰਤਰੀ ਜਬ बतौर ਗ੍ਰਹਿ ਮੰਤਰੀ ਆਰਡਰ ਕੀਤੇ ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ ਬਹੁਤ ਸਾਰਾ ਬੱਡੇ-ਬੱਡੇ ਜਿਹੜੇ ਨਸ਼ੇ ਨਾਲ ਸੰਬੰਧਤ ਐਕਸ਼ਨ ਨੇ ਉਹ ਲੈ ਜਾਣਗੇ। ਸੋ ਪੰਜਾਬ ਪੁਲਿਸ ਨੂੰ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ। ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ। ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ ਜਾਂ ਮੰਨ ਲਓ ਰੱਜੀ ਲੱਗੇ। ਇਹ ਇਹ ਅੱਗ ਨੇ ਤਾਂ ਫਿਰ ਆਉਣੀ ਆਉਣਾ ਕਿਸੇ ਨੂੰ ਕਿਸੇ ਨੂੰ ਸੋ ਇਹਨੂੰ ਇੱਕ ਮਿਸ਼ਨ ਬਣਾ ਕੇ ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਦੇ ਕੋਈ ਫੋਨ ਆਉਂਦਾ ਹੈ ਕਿ ਜੀ ਆਪਣੇ ਆਪਣੀ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕਰਪਸ਼ਨ ਦੇ ਮਾਮਲੇ ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ ਕਿ ਜੇ ਕੋਈ ਕਰਪਸ਼ਨ ਜੇ ਕੋਈ ਪੁਲਿਸ ਮੁਲਾਜ਼ਮ ਕੰਮ ਦੇ ਬਦਲੇ ਲੈਣ ਦਾ ਫੜੇਗਾ ਜਿਮੇਵਾਰ ਮੰਨਿਆ ਜੀ ਜੇ ਕੰਮ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਜੇ ਨਹੀਂ ਕੰਮ ਕਰ ਸਕਦੇ ਜਦ ਕੰਫਰਟੇਬਲ ਨਹੀਂ ਫੀਲ ਕਰਦੇ ਮੈਨੂੰ ਲਿਸਟ ਦੇ ਦਿਓ ਮੈਂ ਚੰਡੀਗੜ੍ਹ ਕਿਤੇ ਵਧੀਆ ਅੱਜ ਕੁਆਟਰ ਚ ਜੋੜੀ ਲਾ ਦਾਂਗੇ ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਦੀ ਦੀ ਗੱਡੀ ਸੀ ਕਿੱਥੋਂ ਲੋਡ ਹੋਇਆ ਕਿੱਥੇ ਪਹੁੰਚਣਾ ਸੀ ਕੌਣ ਭੇਜਦਾ ਹੈ ਕਿਹਦੇ ਕੋਲ ਜਾਣਾ ਹੈ ਤੋਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਹੋਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ ਆਪਣੇ ਲਈ ਹੁਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਤੋ ਪਹਿਲਾ ਸੀਗਾ ਕਿ ਪੁਲਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁੰਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਹੁੰਦੀ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਆ ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡੋਂ ਆਉਂਦਾ ਉਹਨੂੰ ਫੜ ਲਿਆ ਫੜ ਕੇ ਉਹਨੂੰ ਕਾਨੂੰਨ ਨੂੰ ਹੱਥ ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਥਾਣੇ ਪਰ ਕਿਉਂਕਿ ਛੋਟੇ ਪੱਧਰ ਤੇ ਬਿਲਕੁਲ ਮੁਨਸੀਬ ਪੱਧਰ ਤੇ ਜਿਹੜੇ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ ਜੀ ਨੂੰ ਫੜਾ ਕੇ ਐਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡਾਂ ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲੋਅ ਕਰਦਾ ਜੀ ਇਹਦੇ ਆਈ ਥਾਣੇ ਉਹ ਜਮਾਨਤ ਹੋ ਜਾਂਦੀ ਇਹ ਚਾਹੇ ਹੋ ਜਾਂਦਾ ਦੰਨ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ ਸੋ ਮੈਂ ਬीडीपीएस ਆਫ ਨੂੰ ਕਿਹਾ ਕਿ ਇਮੀਡੀਏਟਲੀ ਬਿਲਕੁਲ ਤੁਰੰਤ ਪ੍ਰਭਾਵ ਦੇ ਵੱਡੇ ਪੱਦਰ ਤੇ ਥੱਲੇ ਵਾਲੇ ਮੁਨਸ਼ੀ ਥਾਣੇਦਾਰ ਹੌਦਾਰ ਲੈਵਲ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰੋਸ ਕਰਕੇ ਕਰੋ ਇਹ ਨਾ ਹੋਵੇ ਆਪਾਂ ਪੰਜ ਥਾਣੇ ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਬਦਲੀਆਂ ਤੁਸੀਂ ਪਿਛਲੇ ਦੋ ਤਿੰਨ ਦਿਨਾਂ 'ਚ ਇਸ ਲੈਵਲ 'ਤੇ ਕੀਤੀਆਂ ਸਰ 10 10000 ਤੋਂ ਉੱਤੇ ਬਦਲੀਆਂ 10000 ਤੋਂ ਉੱਤੇ ਬਦਲੀਆਂ ਹੋ ਗਈਆਂ ਜਿਹੜੀ ਇੱਕ ਪੰਜਾਬ ਸਰਕਾਰ ਦੀ ਟ੍ਰਾਂਸਫਰ ਪਾਲਿਸੀ ਸੀਗੀ ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਬਲਾਜ਼ਮ ਹੈਗੇ ਉਹਨਾਂ ਨੂੰ ਡਿਫਰੈਂਟ ਪਲੇਸਸ ਤੇ ਡਿਊਟੀ ਦਿੱਤੀ ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ ਉਸ ਤੋਂ ਬਾਅਦ ਲਾਸਟ 3 ਡੇਸ ਤੋਂ ਐਕਸਰਸਾਈਜ਼ ਹਲੇ ਆਨਗੋਇੰਗ ਹੈ ਐਂਡ ਵਾਟ ਰੈਂਕਸ ਫਰਮ ਕਨਸਟੇਬਲ ਅਪਵਰਡਸ ਆਲ ਰੈਂਕਸ ਆਰ ਬੀਨ ਕਵਰਡ ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ ਚ ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ ਨਸ਼ਾ ਵੇਚਣ ਚ ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਇਹ ਨਹੀਂ ਚਾਹੂਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹੋ